ਬਾਬਾ ਜੀ ਜਾਣਦੇ ਆਪਾਂ ਨੂੰ।
ਬੜੀ ਵੱਡੀ ਮੂਵੀ ਨਹੀਂ ਬਣਾਈ ਸੀ?
ਨਹੀਂ, ਉਦੋਂ ਦੀ ਨਹੀਂ ਬਣੀ।
ਇਹ ਕੋਈ ਕਸੂਰ ਕਿਹਦਾ ਵਾ?
ਮੈਨੂੰ ਨਹੀਂ ਬੋਲਣੀ ਆਉਂਦੀ ਯਾਰ।
ਮੁਸਕਾਨ।
ਤੇ ਪਾਪਾ ਨਾਲ ਕੀ ਗੱਲ ਹੋਈ ਹੈ?
ਪਾਪਾ ਦਾ ਐਕਸੀਡੈਂਟ ਹੋਇਆ।
ਪਤਾ ਲੱਗਿਆ ਕਿੱਦਾਂ ਹੋਇਆ ਐਕਸੀਡੈਂਟ?
ਨਹੀਂ, ਫੋਨ ਕੀਤਾ ਸੀ ਕਿਸੇ ਨੇ।
ਜਿਨ੍ਹਾਂ ਨੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਵਾ, ਉਹਨਾਂ ਦਾ ਪਤਾ ਲੱਗਾ ਕੋਈ? ਕੀ ਮੰਗ ਕਰਦੇ ਕੀ ਮੰਗ ਕਰਦੇ ਤੁਸੀਂ, ਕੀ ਚਾਹੁੰਦੇ ਜੀ?
ਨਹੀਂ। ਪਾਪਾ ਚਾਹੀਦਾ ਮੈਨੂੰ, ਕੁਝ ਨਹੀਂ ਚਾਹੀਦਾ। ਮੇਰੇ ਪਾਪਾ ਨੂੰ ਵਾਪਸ ਲਿਆ ਦਿਓ।
ਜਿਹੜੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇੱਕ?
ਪਾਪਾ ਮੈਨੂੰ ਸਜ਼ਾ ਦਵਾ ਦਿਓ ਬਸ, ਮੇਰੇ ਪਾਪਾ ਵੀ ਦੇ ਦਿਓ ਮੈਨੂੰ। ਮੁਸਕਾਨ।
ਤੁਹਾਡੇ ਡੈਡੀ ਨਾਲ ਕੀ ਗੱਲ ਹੋਈ ਪੁੱਤ, ਕੀ ਪਤਾ ਲੱਗਿਆ?
ਪਾਪਾ ਦਾ ਐਕਸੀਡੈਂਟ ਹੋਇਆ ਸੀ ਅੱਜ।
ਕਿੱਦਾਂ ਪਤਾ ਲੱਗਾ, ਕਿੱਦਾਂ ਹੋਇਆ?
ਨਹੀਂ ਇੰਨਾ ਪਤਾ ਕਿ ਕੋਈ ਗੱਡੀ ਮਾਰ ਕੇ।
ਕੀ ਕੰਮ ਕਰਦੇ ਤੁਹਾਡੇ ਡੈਡੀ?
ਉਹ ਖੇਤੀਬਾੜੀ ਦਾ ਕੰਮ ਕਰਦੇ।
ਕਿੱਥੇ ਆ, ਕਿੱਥੋਂ ਆ ਰਹੇ ਸੀ ਉਹ?
ਉਹ ਪੱਠੇ ਲੈ ਕੇ ਆਉਂਦੇ ਸੀ ਤੇ ਪਿੱਛੋਂ ਕਿਸੇ ਨੇ ਗੱਡੀ ਮਾਰਤੀ ਵਿੱਚ ਤੇ ਗੱਡੀ ਵਾਲਾ ਭੱਜ ਗਿਆ।
ਪ੍ਰਸ਼ਾਸਨ ਤੋਂ ਕੀ ਪਤਾ ਮੰਗ ਕਰਦੇ ਜੀ?
ਉਹਨਾਂ ਨੂੰ ਜਿਨ੍ਹਾਂ ਨੇ ਮੇਰੇ ਪਾਪਾ ਨੂੰ ਮਾਰਿਆ, ਉਹਨਾਂ ਨੂੰ ਸਜ਼ਾ ਦਵਾ ਦਿਓ ਬਸ।
ਆਪਣਾ
ਮੇਰਾ ਨਾਮ ਸੁਖਦੇਵ ਸਿੰਘ ਜੀ।
ਕੀ ਇੱਥੇ ਘਟਨਾ ਹੋਈ ਜਿਹੜੀ ਹੋਈ ਆ?
ਘਟਨਾ ਜੀ ਮਗਰੋਂ ਇੱਧਰ ਪੱਠਿਆਂ ਵਾਲੀ ਰੇਹੜੀ ਆਉਣ ਡਈ ਆ।
ਹਾਂਜੀ।
ਪੱਠਿਆਂ ਵਾਲੀ ਰੇਹੜੀ ਦੇ ਵਿੱਚ ਵੱਜੀ ਆ ਪਤਾ ਨਹੀਂ ਗੱਡੀ।
ਹਾਂਜੀ।
ਗੱਡੀ ਘੁੰਮ ਕੇ ਆਣ ਕੇ ਤੇ ਇੱਥੇ ਫਾੜ ਫਾੜ ਦੇਣੀ ਇੱਥੇ ਘੁੰਮ ਕੇ ਪਤਾ ਨਹੀਂ ਆਹ ਟਾਹਲੀ ਨਾਲ ਵੱਜੀ ਆ ਜਾਂ ਨਹੀਂ ਵੱਜੀ।
ਹਾਂਜੀ।
ਇੱਥੇ ਆਣ ਕੇ ਉਹਨੂੰ ਡਹਿ ਪਏ, ਅਸੀਂ ਉਹਨੂੰ ਵੇਖਣ ਡਹਿ ਪਏ, ਇਹਨੂੰ ਭੱਜ ਕੇ ਕੱਢਿਆ ਸਾਰਿਆਂ ਨੇ ਵਿੱਚੋਂ ਮੁੰਡਿਆਂ ਨੂੰ। ਉਹਦੇ ਵੱਲ ਕਿਸੇ ਨੇ ਧਿਆਨ ਨਹੀਂ ਮਾਰਿਆ। ਉਹ ਤੋਂ ਬਾਅਦ 'ਚ ਵੇਖਿਆ ਵੀ ਵੱਜਾ ਕਾਹਦੇ 'ਚ ਆ।
ਹਾਂਜੀ।
ਉਹ ਬਾਅਦ 'ਚ ਲੱਗਾ ਵੀ ਉਹ ਪੱਠਿਆਂ ਵਾਲੀ ਰੇਹੜੀ 'ਚ ਵੱਜਾ ਵਾ ਤੇ ਪੱਠਿਆਂ ਵਾਲੀ ਰੇਹੜੀ 'ਚ ਵੱਜ ਗਏ।
ਉਹਨੇ ਦੱਸਿਆ ਪੱਠਿਆਂ ਵਾਲੀ ਰੇਹੜੀ 'ਚ ਵੱਜਾ ਮੈਂ।
ਉਹ ਉਹਨਾਂ ਨੇ ਇਹਨਾਂ ਨੇ ਦੱਸਿਆ ਵੀ ਪੱਠਿਆਂ ਵਾਲੀ ਰੇਹੜੀ 'ਚ ਅਹ ਪੱਠਿਆਂ ਵਾਲੀ ਰੇਹੜੀ ਆ ਕੋਈ।
ਜਦੋਂ ਮੁੰਡੇ ਨਿਕਲੇ ਆ,
ਜਦੋਂ ਮੁੰਡੇ ਨਿਕਲੇ ਨਾ ਵਿੱਚੋਂ ਵੀ ਪੱਠਿਆਂ ਵਾਲੀ ਰੇਹੜੀ ਆ, ਪੱਠਿਆਂ ਵਾਲੀ ਰੇਹੜੀ ਦੇ ਵਿੱਚ ਸਾਰਾ ਮੁੜ ਕੇ ਉਹ ਮੁੜ
ਜਦੋਂ ਮੁੰਡਿਆਂ ਨੇ ਫੇਰ ਅਸੀਂ ਭੱਜੇ ਗਏ ਆ। ਜਦੋਂ ਉੱਧਰ ਗਏ ਤੇ ਉੱਧਰ ਜਾ ਕੇ ਪਤਾ
ਜਿਹੜਾ
ਕੇ ਉਹ
ਲੱਗਾ
ਇਹ ਐਕਸੀਡੈਂਟ ਹੋਇਆ ਵਾ, ਕਿ ਕਿਹੜੇ ਕਾਰਨ, ਤੁਹਾਨੂੰ ਕੀ ਲੱਗਦਾ ਕਿਹੜੇ ਕਾਰਨ ਕਰਕੇ ਹੋਇਆ?
ਪਤਾ ਨਹੀਂ ਜੀ, ਇਹ ਆਪਾਂ ਨਹੀਂ ਕੀ ਕਹਿ ਸਕਦੇ ਹੁਣ ਉਹਦੇ 'ਚ।
ਜਿਹੜੇ ਕਾਰ ਚਾਲਕ ਉਹ ਕਿੱਥੇ ਗਏ ਆ?
ਪਤਾ ਕੋਈ ਨਹੀਂ ਜੀ, ਪਤਾ ਕੋਈ ਨਹੀਂ ਗਾ ਜੀ।
ਹਾਂਜੀ, ਇੱਥੇ ਹੈਗੇ ਸੀ ਜਦੋਂ ਤੁਸੀਂ ਆਏ?
ਜਦੋਂ ਆਏ ਉਦੋਂ ਤਾਂ ਹੈਗੇ, ਉਹਨਾਂ ਨੂੰ ਤਾਂ ਕੱਢਿਆ ਗੱਡੀ ਦੇ ਵਿੱਚੋਂ ਤੇ
ਉਦੋਂ ਹੈਗੇ ਸੀ।
ਹਾਂਜੀ ਹਾਂਜੀ।
ਉਹਨਾਂ ਨੂੰ ਗੱਡੀ ਚੋਂ ਕੱਢਿਆ ਅਸੀਂ।
ਉਸ ਤੋਂ ਬਾਅਦ ਕਹਿੰਦੇ ਫਰਾਰ ਹੋ ਗਏ ਆ।
ਉਦੋਂ ਬਾਅਦ ਦਾ ਨਹੀਂ ਪਤਾ ਵੀ ਉਹ ਕਿੱਧਰ ਨੂੰ ਚੱਲ ਗਏ, ਕਿੱਧਰ ਨੂੰ ਨਹੀਂ, ਗੱਡੀ ਛੱਡ ਕੇ ਚੱਲ ਗਏ ਜੇ।
ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਬੰਦਾ ਡੈੱਡ ਹੋ ਗਿਆ, ਭੱਜ ਗਏ।
ਉਹ ਉਹ ਮੁੜ ਕੇ ਕੋਈ ਪਤਾ ਨਹੀਂ ਇਹਨਾਂ ਕੀ
ਉਹਨਾਂ ਨੂੰ ਜਦੋਂ ਪਤਾ ਲੱਗਾ ਬੰਦਾ ਡੈੱਡ ਹੋ ਗਿਆ, ਉਸ ਤੋਂ ਬਾਅਦ ਗਾਇਬ ਹੋ ਗਏ।
ਪਤਾ ਨਹੀਂ ਹੁਣ ਡੈਡ ਉਹ ਉਦੋਂ ਹੀ ਉਹਨੂੰ ਵੀ ਵਿਚਾਰੇ ਨੂੰ ਜਦੋਂ ਵੇਖਿਆ, ਉਹਨੂੰ ਟੈਂਪੂ 'ਤੇ ਪਾ ਕੇ ਮਿੰਟੋ ਮਿੰਟ ਹੀ ਲੈ ਗਏ ਤੇ ਬਸ ਉਦੋਂ।
ਹਾਂਜੀ।
ਕੀ ਨਾਮ ਆਪਣਾ?
ਦਰਜੀਤ ਕੌਰ।
ਅਹ ਤੁਹਾਡੇ ਹਸਬੰਡ ਜਿਹੜੇ ਆਪਣੇ ਐਕਸੀਡੈਂਟ ਵਿੱਚ ਮਾਰੇ ਗਏ ਆ, ਕੀ ਗੱਲ ਹੋਈ ਉਹਨਾਂ ਨਾਲ?
ਉਹ ਪੱਠੇ ਲੈਣ ਜਾਂਦੇ ਰੋਜ਼ ਡੇਲੀ।
ਅੱਛਾ ਜੀ।
ਸ਼ਾਮੀ ਰੋਜ਼ ਜਾਂਦੇ।
ਕਿੱਥੋਂ ਲਿਆਂਦੇ ਸੀ ਪੱਠੇ?
ਪੱਠੇ ਧਾੜਵਾ ਤੋਂ।
ਅੱਛਾ ਜੀ, ਕਿੱਥੇ ਸਪਲਾਈ ਕਰਦੇ ਸੀ?
ਅੰਮ੍ਰਿਤਸਰ ਜਾਂਦਾ ਹੁਣ ਲੈ ਕੇ ਪਹਿਲਾਂ।
ਕੀ ਗੱਲ ਹੋਈ ਉਹਨਾਂ ਨਾਲ?
ਕੁਛ ਨਹੀਂ ਹੋਇਆ ਨਹੀਂ ਕੁਛ, ਗੱਡੀ ਵਾਲਾ ਪਿੱਛੇ ਗੱਡੀ ਮਾਰ ਕੇ ਭੱਜ ਗਿਆ।
ਅੱਛਾ ਜੀ, ਕੀ ਮੰਗ ਕਰਦੇ ਤੁਸੀਂ?
ਭਾਈ ਮੈਂ ਕੁਛ ਨਹੀਂ, ਮੇਰਾ ਕੁਛ ਨਹੀਂ ਹੈਗਾ, ਮੈਂ ਕਿੱਥੋਂ ਨਿਆਣੇ ਪਾਲਣੇ ਆਪਣੇ।
ਕਿੰਨੇ ਬੱਚੇ ਉਹਨਾਂ ਦੇ?
ਬੱਚੇ ਮੈਂ ਦੋ ਕੁੜੀਆਂ, ਦੋ ਮੁੰਡੇ, ਛੋਟੇ ਬੱਚੇ।
ਅੱਛਾ ਜੀ, ਕਿੰਨੀ ਉਮਰ ਹੈ ਉਹਨਾਂ ਦੀ?
ਇੱਕ ਦੀ ਅਠਾ ਕੁੜੀ ਵੱਡੀ ਅਠਾਰਾਂ ਸਾਲਾਂ ਦੀ ਬਾਰ੍ਹਵੀਂ 'ਚ, ਮੁੰਡੇ ਇੱਕ ਪੰਦਰਾਂ ਕੁ ਸਾਲਾਂ ਸੋਲਾਂ ਦੀ, ਇੱਕ ਮੁੰਡਾ ਛੇ ਦਸਾਂ ਦਾ, ਇੱਕ ਅੱਠਾਂ ਨੌਆਂ ਦਾ।
ਹਾਂਜੀ। ਕੀ ਮੰਗ ਕਰਦੇ ਤੁਸੀਂ?
ਭਾਈ ਮੈਨੂੰ ਮੰਗ, ਮੈਨੂੰ ਜੋ ਮੈਂ ਮੈਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਅੱਛਾ ਜੀ, ਮਤਲਬ ਕੀ ਮੰਗ ਕਰਦੇ ਸੀ ਉਹਨਾਂ ਬੰਦਿਆਂ ਨੇ ਜਿਹੜੀ ਗਲਤੀ ਕੀਤੀ ਆ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਜੋ ਬਣਦੀ ਕਾਰਵਾਈ ਕਰਨੀ ਚਾਹੀਦੀ।
ਕੀ ਮੰਗ ਕਰਦੇ ਜੀ?
ਜੋ ਵੀ ਬਣਦਾ ਮੈਨੂੰ, ਜੋ ਵੀ ਉਹਨਾਂ ਦੀ ਕਾਰਵਾਈ ਕਰਨੀ ਕਰ ਦਿਓ।
ਆਪਣਾ
ਮੇਰਾ ਨਾਂ ਜਥੇਦਾਰ ਲੱਖਾ ਸਿੰਘ ਜੀ।
ਹਾਂਜੀ, ਜਿਹੜਾ ਐਕਸੀਡੈਂਟ ਹੋਇਆ ਵਾ, ਕੀ ਕਾਰਨ ਹੈ, ਕਿੱਦਾਂ ਹੋਇਆ?
ਇਹ ਜੀ ਸਾਨੂੰ ਫੋਨ ਗਿਆ ਇੱਥੇ ਆਪਣੇ ਪੜਾਅ ਤੇ, ਇਹ ਬੰਦਾ ਰੇਹੜੀ ਤੇ ਪੱਠੇ ਵੇਚਦਾ, ਗਰੀਬ ਬੰਦਾ, ਆਪਣਾ ਬੰਦਾ ਵਾ।
ਹਾਂਜੀ। ਅੱਛਾ ਜੀ।
ਇੱਥੋਂ ਆ ਰਿਹਾ ਪੱਠੇ ਲੈ ਕੇ ਤੇ ਪਤਾ ਨਹੀਂ ਗੱਡੀ ਅੱਗੋਂ ਵੱਜੀ ਕਿ ਮਗਰੋਂ ਵੱਜੀ, ਮਾਰ ਕੇ ਉਹ ਭੱਜ ਕੇ, ਬੰਦਾ ਡੈੱਡ ਹੋ ਗਿਆ, ਹਸਪਤਾਲ ਖੜਿਆ।
ਤੁਹਾਨੂੰ ਕੀ ਲੱਗਦਾ ਵਾ ਕਿ ਗੱਡੀ ਜਿਸ ਤਰ੍ਹਾਂ ਮੁੜੀ ਆ, ਪੱਠੇ ਉੱਥੇ ਡਿੱਗੇ ਆ, ਬੱਚੇ ਦੀ ਡੈਥ ਹੋ ਗਈ ਆ, ਕਿਹੜੇ ਕ- ਕਿੱਦਾਂ ਕਿਹੜੇ ਕਿਹੜੇ ਹਾਲਾਤਾਂ 'ਚ ਹੋਈ ਆ?
ਅੱਗੋਂ ਵੱਜੀ ਹੁੰਦੀ ਤੇ ਮੋਟਰਸਾਈਕਲ ਤੇ ਉਹਨੂੰ ਲੱਭਣਾ ਨਹੀਂ, ਮਾਰੇ ਸਾਈਡ ਤੋਂ ਹੀ ਵੱਜੀ ਹੋਊਗੀ ਮਗਰੋਂ।
ਕੀ ਮੰਗ ਕਰਦੇ ਜੀ?
ਹਾਂਜੀ, ਮੰਗ ਇਹੋ, ਬੰਦਾ ਗਰੀਬ ਬੰਦਾ ਡੈੱਡ ਹੋ ਗਿਆ ਜੀ, ਵੇਖੋ ਤੁਹਾਡੇ ਸਾਹਮਣੇ ਵਿਚਾਰੇ ਦੀ ਡੈਥ ਹੋ ਗਈ।
ਕੀ ਮੰਗ ਕਰਦੇ? ਕਿੱਥੋਂ ਦਾ ਰਹਿਣ ਵਾਲਾ?
ਜੰਡਿਆਲੇ ਦਾ, ਛੋਟੇ ਛੋਟੇ ਬੱਚੇ, ਵਿਚਾਰਾ ਗਰੀਬ ਬੰਦਾ ਕਿਰਾਏ ਤੇ ਰਹਿੰਦਾ।
ਕੀ ਨਾਂ ਕੀ ਉਹਦਾ?
ਨਾਮ ਦਾ ਕੀ ਪੱਡੂ ਆਂਦੇ ਜੀ, ਨਾਂ ਦਾ ਪਤਾ ਹੁੰਦਾ ਵਿਚਾਰਾ, ਪੱਡੂ ਪੱਡੂ ਆਂਦੇ।
ਪੱਡੂ। ਪੱਡੂ ਪੱਡੂ ਨਾ ਚੱਲਦਾ ਜੀ।
ਗਊਸ਼ਾਲਾ ਵੀ ਕਾ ਉੱਥੇ ਰਿਹਾ ਕਰਦਾ।
ਅੱਛਾ ਜੀ।
ਗਊਸ਼ਾਲਾ ਸੇਵਾ ਕੀਤੀ ਹੋਣੀ ਇੱਕ ਸਾਲ
ਹਾਂਜੀ ਹਾਂਜੀ।
ਹੁਣ ਤੁਸੀਂ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਦੋ ਤਿੰਨ ਸਾਲ।
ਰਾਤ ਕੋਈ ਇਹੋ ਵੀ ਉਹਦਾ ਵਿਚਾਰੀਆਂ ਧੀਆਂ ਵਾ, ਕਿਰਾਏ ਤੇ ਰਹਿੰਦਾ, ਵੇਖਣ ਉਹਦਾ ਕੋਈ ਵੇਖਣ ਜਾ ਕੇ ਵੇਖਣਾ ਪੈਣਾ ਜੀ।
ਜਿਹੜਾ ਗੱਡੀ ਚਾਲਕ ਆ ਉਹ ਉਹ ਕਿੱਥੇ ਆ?
ਗੱਡੀ ਆ ਤੇ ਵੇਖੇ ਨਹੀਂ ਆਪਾਂ ਤੇ ਆਏ ਮੌਕੇ ਤੇ, ਉਦੋਂ ਹੈ ਨਹੀਂ ਕੋਈ ਵੀ ਇੱਥੇ ਗੱਡੀ।
ਭੱਜ ਗਏ ਇੱਥੋਂ?
ਹਾਂਜੀ ਹਾਂਜੀ।
ਗੱਡੀ ਛੱਡ ਕੇ ਭੱਜ ਗਏ?
ਗੱਡੀ ਇੱਥੇ ਵੀ ਖਲੋਤੀ ਸੀ ਜੀ, ਅਸੀਂ ਤੇ ਛੱਡ ਕੇ ਭੱਜੇ ਹੋਏ।